ਲਓ ਵੀ ਸੱਜਣੋ, ਦੁਪਹਿਰਾ ਹੋ ਚੁੱਕਿਆ, ਰੈਡੀ ਹੋ ਚੁੱਕੇ ਆਪਾਂ ਤੇ ਲੇਟ ਹੋ ਗਏ ਯਾਰ। ਗਿੱਲ ਹੋਣੀ ਖੜੇ ਨੇ, ਮਸਤ ਹੋਣੇ। ਵਿਆਹ ਜਾਣਾ ਆਪਾਂ ਨੇ, ਆਪਣੇ ਭਰਾ ਨੇ ਗਰੀਬ ਕੁੜੀਆਂ ਦੇ, 12 ਗਰੀਬ ਕੁੜੀਆਂ ਦੇ ਵਿਆਹ ਕਰ ਰਹੇ ਨੇ ਚੂਲੜ ਪਿੰਡ। ਬਾਈ ਸੁਣਿਆ ਹੀ ਹੋਊਗਾ ਬਿੱਲਾ ਚੂਲੜ, ਨਾਮ ਸੁਣਿਆ ਹੋਊ ਬਾਈ ਦਾ ਤੁਸੀਂ। ਤੇ ਉਧਰ ਚੱਲੇ ਆ, ਕਾਹਲੀ ਕਾਹਲੀ ਚ ਤਿਆਰ ਹੋਏ ਆ। ਪਹਿਲਾਂ ਟ੍ਰੇਨਿੰਗ ਸੀਗੀ, ਅੱਜ ਲਾਸਟ ਦਿਨ ਸੀਗਾ। ਸੁੱਖ ਨਾਲ ਸਾਨੂੰ ਭਾਈ 2-200 ਰੁਪਈਆ ਵੀ ਮਿਲੂਗਾ ਟ੍ਰੇਨਿੰਗ ਲਾਉਣ ਦਾ, ਐ ਫਾਇਦਾ ਵੀ ਲੈਂਦੇ ਆ ਨਾ। ਜੋਬਰ ਕਹਿੰਦੇ ਠੀਕ ਹੈ, ਚੱਲੇ ਆ ਹੁਣ। ਲੇਟ ਹੋ ਗਏ, ਗਾਲਾਂ ਕੱਢੀ ਜਾਂਦੇ ਨੇ ਮੈਨੂੰ ਮਸਤ ਹੋਣੇ ਖੜੇ। ਬਾਕੀ ਮਿਲਦੇ ਆ ਸਾਰਿਆਂ ਨੂੰ, ਚੱਕਦੇ ਆ ਰੋਹਿਤ ਹੁਣੀਆਂ ਨੂੰ। ਗੁੱਡ ਮਾਰਨਿੰਗ ਬਾਬਿਓ। ਸਤਿ ਸ਼੍ਰੀ ਅਕਾਲ ਜੀ। ਬੰਦੇ ਪਹੁੰਚ ਚੁੱਕੇ ਆਗੇ।
ਜਾਲੀਆਂ ਲਾ ਦਾਂ ਬਾਈ?
ਹਾਂ ਲਾ ਦੇ, ਸਾਈਡਾਂ ਵਾਲੀਆਂ ਲਾ ਦੇ ਜਿਹੜੇ ਪਿੱਛੇ ਹਿੱਸੇ ਨੇ।
Hi guys.
Hi guys, check ਕਰੋ ਮੁੰਡੇ, ਐਕਚੁਅਲੀ ਮੇਰੇ ਫਰੈਂਡਸ ਆ ਚੁੱਕੇ ਆ ਤੇ ਮੁੰਡੇ ਚੱਲੇ ਨੇ ਵਿਆਹ।
ਮੈਂ ਕਹਿਣਾ ਦੇਖਦੇ ਜਾਇਓ, ਧੱਕ ਪੈਂਦੀ ਵੀਰੇ, ਸਾਡੇ ਨਾਲ ਜੁੜੇ ਰਹੋ।
ਜੁੜੇ ਰਹੋ ਵਲੌਗ ਐਂਡ ਤੱਕ, ਤੁਹਾਨੂੰ ਪੂਰਾ ਫਨ ਕਰਾਉਣਾ ਗਿਆ ਸੀ ਅੱਜ।
ਉਧਰ ਆਈ ਹੋ ਗਈ।
ਉਧਰ ਖੜਕਾ ਦੜਕਾ ਹੋ ਗਿਆ ਕਹਿੰਦੇ ਮੁੰਡੇ ਨੂੰ।
ਹੈਲੋ ਗਾਇਸ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਤੁਹਾਨੂੰ ਸੁਣਾਉਣ ਲੱਗਿਆ।
ਹਾਂ।
ਕਹਿੰਦੇ ਅਮਰੀਕ ਨਾਮ ਸਰਕਾਰਾਂ ਦਾ ਆਉਂਦਾ ਹੈ, ਰੋਲ ਗੈਂਗਾਂ ਦਾ ਵੀ ਹੈ, ਉਹਦੀ ਮੌਤ ਦੇ ਪਿੱਛੇ ਹੱਥ ਤਾਂ ਕਈ ਗਦਾਰਾਂ ਦਾ ਵੀ ਹੈ। ਸਿੱਧੇ ਸਾਦੇ ਜੱਟ ਨਾਲ ਸਾਜ਼ਿਸ਼ ਭਾਰੀ ਹੋਈ ਹੈ, ਜੱਟ ਦਿਲ ਦਾ ਨਹੀਂ ਸੀ ਮਾੜਾ, ਤਾਂ ਹੀ ਤਾਂ ਮਾੜੀ ਹੋਈ ਹੈ। ਓਏ ਗਿੱਲ, ਜੱਟ ਦਿਲ ਦਾ ਨਹੀਂ ਸੀ ਮਾੜਾ, ਤਾਂ ਹੀ ਤਾਂ ਮਾੜੀ ਹੋਈ ਹੈ।
ਹੁਣ ਦੇਖ, ਮੈਂ ਤੈਨੂੰ ਗੱਲ ਕਹਿਣੀ ਚਾਹਣਾ ਇੱਕ।
ਹਾਂ।
ਦੇਖ, ਪਹਿਲਾਂ ਅਸੀਂ ਇੱਕ ਹੀਰਾ ਗਵਾ ਚੁੱਕੇ ਆ।
ਹਾਂਜੀ।
ਇੰਡੀਆ ਦਾ, ਪੰਜਾਬ ਦਾ।
ਬਿਲਕੁਲ।
ਸਿੱਧੂ ਮੂਸੇਵਾਲਾ।
ਹਾਂਜੀ।
ਦੇਖ ਵੀਰ ਬਣ ਕੇ ਇਹਨੂੰ ਲੁਕੋ ਕੇ ਘਰੇ ਘੁਰੇ ਰੱਖਿਆ ਕਰੋ, ਅਸੀਂ ਇਹਨੂੰ ਨਹੀਂ ਗਵਾਉਣਾ ਚਾਹੁੰਦੇ। ਕਲਮ ਤੇਰੀ ਕਲਮ ਬੜੀ ਤਕੜੀ ਹੈ।
ਬਿਲਕੁਲ ਵੀਰੇ, ਦੇਖੋ ਨਾ,
ਕਲਮ ਤੋੜ।
ਤੁਸੀਂ ਮੈਨੂੰ ਸੋਸ਼ਲ ਮੀਡੀਆ ਤੇ ਘੱਟ ਦੇਖਿਆ ਹੋਣਾ।
ਦੇਖਿਆ
ਮੈਂ ਇਸੇ ਕਰਕੇ ਸੋਸ਼ਲ ਮੀਡੀਆ ਤੇ ਐਕਟਿਵ ਘੱਟ ਰਹਿਣਾ।
ਨਹੀਂ, ਤਾਂ ਹੀ ਕਹਿੰਦੇ ਆ ਜੀ,
ਕਈ ਵਾਰੀ ਕੋਈ ਇਦਾਂ ਦੀ ਹਰਕਤ ਨਾ ਹੋ ਜੇ।
ਵੀ ਅੰਡਰਗਰਾਉਂਡ ਰਿਹਾ ਕਰੋ, ਅਸੀਂ ਤੁਹਾਨੂੰ ਖੋਣਾ ਨਹੀਂ ਚਾਹੁੰਦੇ।
ਬਿਲਕੁਲ, ਬਿਲਕੁਲ, ਇਸੇ ਕਰਕੇ ਮੈਂ ਅੱਜ ਪਿੱਛੇ ਬੈਠਾ।
ਪਿੱਛੇ ਬੈਠਾ, ਜਾਲੀਆਂ ਲਾਈਆਂ ਹੋਈਆਂ ਨੇ, ਜਾਲੀਆਂ ਲਾ ਕੇ ਬੰਦਾ ਬਿਠਾਇਆ ਹੋਇਆ।
ਇਦਾਂ ਹੋ ਗਿਆ, ਨਹੀਂ ਤਾਂ ਮੈਂ ਤਾਂ ਪੈ ਜਾਣਾ ਉਹਨਾਂ ਪਿੱਛੇ। ਓਕੇ ਗਾਇਸ,
ਇਹ ਸੰਗਰੂਰ ਤੋਂ ਤੁਰਿਆ ਮੁੰਡਿਓ, ਭਕਾਈ ਮਾਰਨੋਂ ਨਹੀਂ ਹਟਿਆ, ਹੁਣ ਕਹਿੰਦਾ ਮੇਰੇ ਬੁੱਲ ਸੁੱਕ ਗਏ। ਤੇ ਲਹਿਰੇ ਕਣੀ।
ਬੁੱਲ ਸੁੱਕ ਗਏ।
ਲਓ ਵੀ ਮਿੱਤਰੋ, ਪਹੁੰਚ ਚੁੱਕੇ ਆ ਚੂਲੜ, ਹਰਿਆਣੇ ਦੀ ਹੱਦ ਤੇ।
ਤੁਸੀਂ ਫੁੱਦੂ ਗੱਲਾਂ ਕਰਦੇ ਪਏ।
ਹਾਂਜੀ, ਪਹੁੰਚ ਚੁੱਕੇ ਹੋ? ਕਿੱਥੇ ਪਹੁੰਚ ਚੁੱਕੇ ਆ, ਹੈਨਾ?
ਅਸੀਂ ਪਹੁੰਚ ਚੁੱਕੇ ਹਾਂ ਸੂਲੜ ਘਰਾਟ। ਆ ਚੂਲੜ, ਸੌਰੀ, ਚੂਲੜ।
ਚੂਲੜ ਪਹੁੰਚ ਚੁੱਕੇ ਆ।
ਪਹੁੰਚ ਚੁੱਕੇ ਹਾਂ, ਟੈਂਟ ਲੱਗਿਆ ਹੋਇਆ ਹੈ।
ਸਾਡੇ ਬੰਤ ਜੀ ਨੂੰ ਚੈੱਕ ਕਰੋ ਇਧਰ, ਬੰਤ ਜੀ, ਇਹ ਬੰਤ ਜੀ ਨੂੰ ਸਾਰੇ ਜਾਣਦੇ ਹੋ, ਕੁੰਦਨ ਵਾਲਾ ਡਾਕਟਰ ਆ ਜਿਹੜਾ, ਉਹਦਾ ਵੱਡਾ ਭਾਈ ਹੈ ਇਹ ਕਿ ਛੋਟਾ? ਵੱਡਾ। ਵੱਡਾ ਭਾਈ ਹੈ ਭਾਈ ਓਏ।
ਇਹ ਵੀ ਦੇਖੋ ਵੀ ਮੁੰਡੇ ਭੈਣ ਮੈਂ ਕਹਿਣਾ ਬਾਈ ਜੀ ਪੂਰੀ ਅੱਤ ਕਰਾਵਾਂਗੇ, ਸਾਡੇ ਨਾਲ ਜੁੜੇ ਰਹੋ।
ਬਾਈ ਦਾ ਖਾੜਾ ਜੀ ਉੱਥੇ।
ਤੁਹਾਨੂੰ ਦਿਖਾਉਣੇ ਬੰਦਾ।
ਚੈੱਕ ਕਰੋ ਤੁਸੀਂ, ਮਾਹੌਲ ਚੈੱਕ ਕਰ ਸਕਦੇ ਇੱਧਰ ਪੂਰਾ ਐ ਟੈਂਟ, ਖਾਣ ਪੀਣ ਦਾ ਕੰਮ ਚੱਲ ਰਿਹਾ, ਸਿੰਗਰ ਸੁੰਗਰ ਆਏ ਨੇ।
ਲਿਆਉਂਦੇ ਨਾਲ।
ਆਓ ਜੀ, ਖਾਣ ਪੀਣ ਚੱਲ ਰਿਹਾ ਕਹਿੰਦੇ ਚੋਬਰਾਂ ਦਾ।
ਹਾਂ ਹਾਂ, ਮੈਂ ਉਹਦਾ ਭਾਈ।
ਪਾਂਡੇ ਜੀ।
ਠੀਕ ਆ, ਠੀਕ ਆ, ਫਿਰ ਮੇਰੇ ਨਾਲ ਵਧੀਆ ਗੱਲਾਂ ਬਾਤਾਂ।
ਹਾਂਜੀ, ਬੰਤ ਜੀ, ਬੰਤ ਆਪਾਂ ਜਿੱਤ ਗਏ। ਖਾਣ ਪੀਣ ਪੂਰਾ ਪ੍ਰਬੰਧ। ਹਾਂਜੀ, ਆਪਦੇ ਤੁਸੀਂ ਉਹ ਦਿਓ ਜੀ, ਕੀ ਹੁੰਦੇ ਨੇ?
ਵਿਚਾਰ। ਵਿਚਾਰ ਸਾਂਝੇ ਕਰਾਂ। ਮੈਂ ਇਦਾਂ ਕਹਿਣਾ ਸਾਰੇ ਮੇਰੇ ਵੀਰਾਂ ਨੂੰ, ਮੇਰੇ ਨੂੰ ਭਰਾਵਾਂ ਨੂੰ ਕਿ ਵੱਧ ਤੋਂ ਵੱਧ ਸਮਾਜ ਸੇਵਾ ਕਰੋ।
ਬਹੁਤ ਵਧੀਆ ਉਪਰਾਲਾ। ਹਾਂਜੀ।
ਜਿਹੜੀਆਂ ਗਰੀਬ ਲੜਕੀਆਂ ਨੇ ਉਹਨਾਂ ਦੇ ਵਿਆਹ ਕਰੋ।
ਹਾਂਜੀ।
ਆਪ ਖਾ ਕੇ ਮੁੜ ਜਾਓ ਆਪਾਂ।
ਹਾਂ, ਬਿਲਕੁਲ ਜੀ, ਬਿਲਕੁਲ।
ਲੋਕਾਂ ਨੂੰ ਸਲਾਹ, ਲੋਕਾਂ ਨੂੰ ਸਲਾਹ ਦਿਓ।
ਹਾਂ, ਬਿਲਕੁਲ ਜੀ, ਬਿਲਕੁਲ। ਦੇਖੋ।
जननी के स्वरूप का ध्यान करते हुए
ਹੈਂ ਜੀ, ਚਾਹ ਪੀਣੀ ਆ?
साथ में का जाप करेंगे।
ਚਲੋ ਜੀ। ਸਾਡੇ ਦੋ ਬੰਦੇ ਭੱਜ ਗਏ ਆ।
बोलिए परम पूजनीय
ਦੋ ਬੰਦੇ ਕਿੱਧਰ ਗਏ ਆਪਣੇ?
ਇੱਕ ਦਾ ਫੋਨ ਲੱਭਣ ਗਿਆ, ਫੋਨ।
ਸਰਪੰਚ ਸਾਹਿਬ। ਲਓ ਜੀ, ਗੱਭਰੂ ਹਰਿਆਣੇ ਦੀ ਹੱਦ ਤੇ ਪਹੁੰਚੇ ਹੋਏ ਨੇ ਕਹਿੰਦੇ ਅੱਜ, ਹੈਂ।
ਇਦਾਂ ਹੀ ਆ ਬਾਈ, ਕਦੇ ਬੰਬੇ ਕਦੇ ਘਾਟੀ ਗੱਡੀ ਮਿੱਤਰਾਂ ਦੀ।
ਹਾਂ, ਲੰਬੇ ਰੂਟ ਵਾਲੀਆਂ ਗੱਡੀਆਂ ਨੇ ਇਹ।
ਬਿਲਕੁਲ ਵੀਰੇ, ਬਿਲਕੁਲ ਜੀ, ਇਦਾਂ ਹੀ ਆ।
ਆਪਣੇ ਭਰਾਵਾਂ ਨੇ ਰੱਖਿਆ ਪ੍ਰੋਗਰਾਮ ਬਾਬਿਓ, 12 ਕੁੜੀਆਂ ਦੇ ਵਿਆਹ ਕਰੇ ਨੇ। ਜਮੀ ਹਰਿਆਣੇ ਦੀ ਹੱਦ ਤੇ ਤੁਰੇ ਫਿਰਦੇ ਆ ਕਹਿੰਦੇ ਕਿੱਥੇ। ਹਾਂਜੀ ਗੱਭਰੂ, ਉਹ ਆ ਬੜੇ ਨੌਂਦਰਾਂ ਉਂਦਰਾਂ ਮਰਾਈਆਂ ਵੀਰ, ਬੜਾ ਸੋਹਣਾ ਲੱਗਣ ਡਿਆ ਹੈ ਓਏ। ਸਰਪੰਚ ਹੈ ਜੀ, ਫੇਰ ਵੀ ਸਰਪੰਚ ਹੈਗਾ, ਸੋਹਣਾ ਕਿਵੇਂ ਲੱਗੂ। ਇੱਧਰ ਚੈੱਕ ਕਰੋ।
ਮੁੰਡਾ ਸਰਪੰਚ ਹੈ, ਸਾਰੇ ਕੰਮ ਜੁਰਤ ਨਾਲ ਕਰਦਾ, ਜਿੱਥੇ ਲਕੀਰ ਖਿੱਚਤੀ ਹੈ।
ਖਿੱਚਦੀ ਦਾ ਖਿੱਚਦੀ ਵੀਰ, ਅੜ ਗਿਆ ਤਾਂ ਅੜ ਗਿਆ।
ਪੱਥਰ ਤੇ ਲੀਕ ਹੈ।
ਚੈੱਕ ਕਰੋ ਮਾਹੌਲ, ਐਨ ਇੱਕ ਨੰਬਰ ਆ ਸਾਰਾ ਲੰਗਰ ਪਾਣੀ।
में आकर संपूर्णतः संन्यास में और अध्यात्म के पथ पर चले हैं। उनके बगल में आप जिन्हें देख रहे हैं, उनका नाम है सेंट गैब्रियल।
ਮਾਨ ਸਨਮਾਨ ਪੂਰਾ ਕਰਿਆ ਹੋਇਆ ਕਹਿੰਦੇ ਬਿੱਲੇ ਕਣੀਓ।
पीएचडी है बायोलॉजी में।
ਕਰੋ ਚੈੱਕ।
लंदन से ही उनकी सारी एजुकेशन, गवर्नमेंट जॉब थी उनकी, और ये भी पूरी तरह 2 साल से
ਹਾਂਜੀ, ਪਾਇਆ ਸ਼ਗਨ ਮੁੰਡਿਓ?
ਹਾਂ ਬਾਈ।
ਠੀਕ ਹੈ।
ਵਧੀਆ, ਮਾਲਕ ਦੀ ਕਿਰਪਾ।
ਬਹੁਤ ਅਰੇਂਜਮੈਂਟ ਐਨ ਸੋਹਣਾ ਕਰਿਆ ਹੋਇਆ।
ਸੋਹਣਾ ਕਾਰਜ ਹੋ ਗਿਆ ਵੀਰੇ, ਬਹੁਤ ਸੋਹਣਾ ਬਾਈ ਨੇ ਕੰਮ ਕੀਤਾ ਹੈ। ਇਹੋ ਜਿਹੇ ਬੰਦੇ ਦੀ ਸਪੋਰਟ ਕਰਿਆ ਕਰੋ ਯਾਰ।
ਸਹੀ ਗੱਲ ਹੈ, ਸਹੀ ਗੱਲ ਹੈ।
ਬਹੁਤ ਸੋਹਣਾ ਕੰਮ ਕੀਤਾ ਬਾਈ ਨੇ ਬਈ।
ਕੋਈ ਨਹੀਂ, ਗਰਮੀ ਬਾਹਲੀ ਹੋਵੇ ਤਾਂ ਆ ਗਏ ਗੱਡੀ 'ਚ, ਜਾਂਦੇ ਆ ਅਸੀਂ ਦੁਬਾਰੇ ਉੱਥੇ ਹੀ।
ਹਾਂ।
ਆਈ ਜਾਂਦੇ ਨੇ ਚੋਬਰ, ਉਹ ਦੇਖੋ ਫੁੱਲਾਂ ਵਾਲੀ।
ਫੁੱਲਾਂ ਵਾਲੀ।
ਕਰੋਲਾ, ਕਰੋਲਾ ਤੇ ਲਾਈ ਫਿਰਦੇ ਨੇ ਚੋਬਰ ਫੁੱਲ।
ਫੁੱਲਾਂ ਵਾਲੀ ਕਾਰ ਤੇ ਲਿਖਿਆ ਹੋਵੇ, ਸੋਹਣਿਆ ਵੇ ਤੇਰਾ ਮੇਰਾ ਨਾਂ।
ਹਾਂ ਯਾਰ, ਸ਼ੇਰੋ ਸ਼ਾਇਰੀ ਕਰਤੇ ਹੋ ਸਰ ਆਪ। ਕੀਲ ਲਿਆ ਜੀ ਤੁਸੀਂ ਸਾਨੂੰ, ਕੀਲ ਲਿਆ।
ਹਾਂਜੀ, ਬਿਲਕੁਲ ਵੀਰੇ, ਬਿਲਕੁਲ।
ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਸਾਰਿਆਂ ਦਾ? ਠੀਕ ਠਾਕ ਹੋ? ਨੈਕਸਟ ਡੇ ਚੱਲ ਪਿਆ, ਰਾਤੀ ਲੇਟ ਹੋ ਗਏ ਥੋੜਾ ਆਉਂਦੇ ਆਉਂਦੇ। ਤੇ ਅੱਜ ਵੀ ਵਿਆਹ ਹੈਗਾ ਆਪਣੇ ਮਿੱਤਰ ਦਾ, ਚੋਬਰ ਆਪਣਾ ਨਵਾਂ, ਉਹਦੇ ਵਿਆਹ ਤੇ ਚੱਲੇ ਆ ਤਿਆਰ ਹੋ ਕੇ। ਟਾਈਮ 12:15 ਵੱਜ ਚੁੱਕੇ ਨੇ। ਤੇ ਬਾਕੀ ਲੁੱਕ ਚੈੱਕ ਕਰ ਸਕਦੇ ਹੋ, ਸੋਹਣੇ ਸੋਹਣੇ ਮੁੰਡੇ ਨੇ ਪਾਈ ਹੋਏ। ਤੇ ਬਾਕੀ ਇੱਕ ਥੋੜੀ ਬੈਡ ਨਿਊਜ਼ ਵੀ ਆ। ਬੈਡ ਨਿਊਜ਼ ਇਹ ਆ ਵੀ ਸ੍ਰੀ ਹੇਮਕੁੰਟ ਸਾਹਿਬ ਦਾ cancel ਹੋ ਰਿਹਾ ਆਪਣਾ ਪ੍ਰੋਗਰਾਮ ਜਾਣ ਦਾ। Cancel ਤਾਂ ਹੋ ਰਿਹਾ ਵੀ ਯਾਰ, ਆਪਣਾ ਮਾਮੇ ਦਾ, ਜਿਹੜਾ ਮਾਮੇ ਵਾਲਾ ਕਹਿੰਦੇ ਆਪਾਂ ਲਵਲੀ, ਉਹਨੂੰ ਕੋਈ ਪ੍ਰੋਬਲਮ ਆ, ਡੈਡੀ ਢਿੱਲਾ ਹੋ ਗਿਆ ਉਹਦਾ, ਐਡਮਿਟ ਕੀਤਾ ਗਾ ਅੱਜ, ਉੱਥੇ ਹੀ ਚੱਲਿਆ ਪਹਿਲਾਂ ਮੈਂ। ਤੇ ਬਾਕੀ ਦੇਖਦੇ ਆ, ਮੇਰਾ ਤਾਂ ਜੀ ਆ ਵੀ ਲਵਲੀ ਨੂੰ ਮੈਂ ਨਾਲ ਹੀ ਲੈ ਕੇ ਚੱਲਾਂ। ਚੱਲ ਜੇ ਡਿਲੇ ਹੁੰਦਾ ਥੋੜੇ ਦਿਨ ਤਾਂ ਡਿਲੇ ਕਰ ਲਾਂਗੇ। ਵੀ ਪਿਛਲੇ ਸਾਲ ਵੀ ਉਹਨੇ ਜਾਣਾ ਸੀਗਾ, ਪਿਛਲੇ ਸਾਲ ਵੀ ਤਾਂ ਹੀ cancel ਹੋਇਆ ਹਨਾ। ਤੇ ਬਾਕੀ ਕੋਈ ਨਹੀਂ, ਜਿਵੇਂ ਲਵਲੀ ਕਹੂਗਾ, ਜੇ ਡਿਲੇ ਕਰਕੇ ਉਹਦੇ ਨਾਲ ਜਾ ਸਕਦਾ ਤਾਂ ਡਿਲੇ ਕਰ ਲਾਂਗੇ, ਜਿਵੇਂ ਵੀ ਉਹ ਕਹੂਗਾ ਉਵੇਂ ਹੀ ਕਰਾਂਗੇ। ਬਾਕੀ ਕੋਸ਼ਿਸ਼ ਕਰਦੇ ਆ ਵੀ ਲੈ ਕੇ ਜਾਈਏ ਉਹਨੂੰ, ਪਰ ਐਂ ਆ ਵੀ ਹੁਣ ਆਪਾਂ 11 ਤਰੀਕ ਦਾ ਬਣਿਆ ਸੀ, ਉਦਣ ਵੀ ਨਹੀਂ ਜਾ ਸਕਦੇ ਹਨਾ, ਹੈ ਮਾਂ ਬਾਪ ਨੂੰ ਛੱਡ ਕੇ ਵੀ ਨਹੀਂ ਜਾਇਆ ਜਾਂਦਾ ਬਿਮਾਰ ਨੂੰ। ਤੇ ਕਰਦੇ ਆ ਟਰਾਈ ਬਾਕੀ, ਤੇ ਪਹੁੰਚਦੇ ਆ hospital। ਤੇ ਆਪਣੇ ਸਾਰੇ ਲਵਲੀ, ਰੋਹਿਤ, ਮੌਂਟੀ ਸਾਰੇ ਉੱਥੇ ਹੀ ਨੇਗੇ, ਮਿਲਦੇ ਆ ਜਾ ਕੇ ਆਪਾਂ। ਸੱਜਣੋ, ਚੋਬਰ ਪਹੁੰਚ ਚੁੱਕਿਆ ਇੱਧਰ ਅੰਸ਼ੂ ਜੀ। ਅੰਸ਼ੂ, ਚਲੋ ਪਹਿਲੀ ਵਾਰੀ ਨਾਂ ਲਿਆ ਉਹ ਅੰਸ਼ੂ ਜੀ, ਨਹੀਂ ਤਾਂ ਇਹਦਾ ਨਾਂ ਬਿਗਮ ਧੁੱਲਾ ਹੀ ਸੀ। ਬਿਗਮ ਧੁੱਲਾ ਜੀ ਪਹੁੰਚ ਚੁੱਕੇ ਨੇ।
ਅੱਜ ਸਾਰੇ ਪਾਸੇ ਸਿਕਿਉਰਿਟੀ ਖੜਾ ਦਿੱਤੀ ਆਪਾਂ।
ਇਹਨਾਂ ਨੂੰ ਪਤਾ ਸੀਗਾ ਨਾ ਵੀ ਆ ਰਹੇ ਆਂਗੇ ਆਪਾਂ। ਮੈਂ ਭਗਵੰਤ ਮਾਨ ਨੂੰ ਫੋਨ ਮਾਰਤਾ ਸੀ ਵੀ ਮੈਂ ਜਾਣਾ ਵਿਆਹ। ਉਹ ਕਹਿੰਦਾ ਕੋਈ ਗੱਲ ਨਹੀਂ, ਸਿਕਿਉਰਿਟੀ ਲਾ ਦਿੰਦੇ ਆ।
ਸਹੀ ਕੀਤਾ ਜੀ।
ਤੇ ਮਿੱਤਰੋ, ਪਹਿਲਾਂ hospital ਚੱਲੇ ਆ, ਵਿਆਹ ਤਾਂ ਚੱਲ ਜੇ ਬਾਅਦ ਚ ਦੇਖਾਂਗੇ, ਜੇ ਸੈੱਟ ਰਿਹਾ ਵਗ ਜਾਂਗੇ, ਨਹੀਂ ਕੋਈ ਚੱਕਰ ਨਹੀਂ ਹੈਗਾ, ਸ਼ਗਨ ਪਹੁੰਚਦਾ ਕਰ ਦਾਂਗੇ ਮੁੰਡੇ ਤੱਕ। ਤੇ ਹੁਣ ਚੱਲੇ ਆ ਅਸੀਂ ਅੱਗੇ। ਕੋਈ ਨਹੀਂ ਬਾਬੇ, ਸੈੱਟ ਹੋ ਜੂ ਸਾਡਾ ਅੰਕਲ ਜੀ, ਸੈੱਟ ਹੋ ਜਾਣਗੇ। ਚਾਹ ਪੀ ਲੈਂਦੇ ਆ। ਸੱਜਣੋ, ਹੁਣ ਅਸੀਂ ਚੱਲੇ ਆ ਵਿਆਹ।
ਫੋਨ ਦਵਾਣਾ ਨਵਾਂ।
ਸਾਡਾ ਅੰਕਲ ਥੋੜਾ ਜਿਹਾ ਸਟੇਬਲ ਆ ਹੁਣ, ਬਾਕੀ ਅੱਧੇ ਘੰਟੇ ਤੱਕ, ਘੰਟੇ ਤੱਕ ਅਸੀਂ ਸ਼ਗਨ ਪਾ ਕੇ ਮੁੜ ਕੇ ਆਉਣੇ ਹੈਗੇ। ਸਾਡਾ ਜੀ ਵੈਸੇ ਕਰਦਾ ਨਹੀਂ ਹੈਗਾ, ਧੱਕੇ ਨਾਲ ਭੇਜੀ ਜਾਂਦਾ ਲਵਲੀ, ਕਹਿੰਦਾ ਜਾ ਆਓ ਯਾਰ। ਤੇ ਪਹੁੰਚਦੇ ਆ ਹੁਣ।
ਪਹਿਲਾਂ ਕਾਰਡ ਲੈ ਬਾਈ।
ਤੇਰੇ ਲਈ ਮਾੜੀ ਕੁਆਲਿਟੀ ਵਾਲਾ ਕਾਰਡ ਹੈਗਾ। ਆਹ ਦੇਖ।
ਆਹ ਕਾਰਡ ਬਾਈ, ਆਹ ਕਾਰਡ।
ਮਾੜੀ ਕੁਆਲਿਟੀ ਵਾਲਾ ਨਹੀਂ ਹੈਗਾ ਬਾਈ। ਲੈਮੀਨੇਸ਼ਨ ਚੜ੍ਹੀ ਹੋਈ ਆ ਇਹ ਤੇ, ਲੈਮੀਨੇਸ਼ਨ ਨਹੀਂ ਚੜ੍ਹੀ ਹੋਈ।
ਨਾ।
ਲਓ ਜੀ ਸੱਜਣੋ, ਪਹੁੰਚ ਚੁੱਕੇ ਆ ਵਿਆਹ। ਓਏ ਅੰਦਰ ਹੈਗਾ ਪਾਣੀ, ਓਏ ਆ ਜਾ ਅੰਦਰ ਮਿਲ ਜੂ ਯਾਰ। ਬਾਹਰ ਤਾਂ ਵਿਆਹ ਸਾਹਮਣੇ ਉਹ ਦੇਖ ਯਾਰ, ਫਰੀ ਦੀ ਭਾਲਦਾ ਦੁਕਾਨ ਵਾਲੇ ਤੋਂ। ਲਓ ਜੀ ਮੁੰਡਿਓ, ਗੱਡੀ ਕਹਿੰਦੇ ਚੋਬਰ ਨੇ ਆਪਦੀ ਸਜਾਈ ਫਿਰਦਾ। ਪਹੁੰਚ ਚੁੱਕੇ ਆ ਜੀ, ਇੱਥੇ ਪਹੁੰਚ ਚੁੱਕੇ ਨੇ ਮੁੰਡੇ ਵਿਆਹ 'ਚ। ਅੱਜ ਸਾਡੀ ਅੱਧੀ ਟੀਮ ਆਈ ਆ ਵਿਆਹ ਹੈ। ਅੱਗੇ ਤਾਂ ਅਸੀਂ ਲੈ ਜਾਂਦੇ ਹੁੰਦੇ ਸੀ ਚੱਕ ਕੇ, ਜੇ ਇੱਕ ਨੂੰ ਬੁਲਾਇਆ ਹੁੰਦਾ ਸੀਗਾ ਸਾਰੇ ਹੀ ਜਾਂਦੇ ਹੁੰਦੇ ਸੀ। ਪਹੁੰਚ ਕੇ ਮਿਲਦੇ ਆ। ਲਓ ਜੀ, ਚੋਬਰ ਵਿਆਹ ਪਹੁੰਚ ਚੁੱਕੇ ਨੇ, ਕਹਿੰਦੇ ਕਰ ਕੰਮ ਠੰਡਾ ਹੀ ਆ, ਕੰਮ ਠੰਡਾ ਪੈ ਗਿਆ ਮੁੰਡਿਓ। ਮੁਬਾਰਕਾਂ। ਹਾਂਜੀ ਮਿੱਤਰੋ, ਸਾਡਾ ਭਰਾ ਮਾਮਾ ਬਣ ਗਿਆ ਭਾਈ। ਓਏ, ਕੀ ਹੋਇਆ, ਮੁੰਡਾ ਕੁੜੀ?
ਚੰਗਾ।
ਮੁੰਡਾ ਹੋਇਆ ਕੁੜੀ?
ਚਾਹੇ ਮੁੰਡਾ ਹੋਵੇ ਚਾਹੇ ਕੁੜੀ ਹੋਵੇ ਭਾਈ, ਆਪਣੀ ਭੈਣ ਦੇ ਜਵਾਕ ਹੋਇਆ, ਬਹੁਤ ਵਧੀਆ ਆਪਾਂ।
ਬੰਸ਼ ਨੂੰ ਬੇਨਤੀ ਆ ਵੀ ਆ ਜਾਓ ਭਾਈ, ਪਹੁੰਚੋ।
ਹਾਂ ਭਾਈ, ਇਹਦੇ ਆਹ ਫੋਟੋ ਦੇਖ ਲੈ, ਇਹਦੀ ਫੋਟੋ ਦੇਖ ਲੈ, ਬੰਦੇ ਦੀ ਫੋਟੋ ਦੇਖ ਲੈ।
ਹਾਂ ਠੀਕ ਹੈ, ਆ ਜਾ ਭਾਈ ਓਏ।
ਹਾਂ।
ਪਾਰਟੀ ਆ ਤੇਰੇ
ਪਾਰਟੀ ਤੇਰੇ ਕਰਨੀ ਆ। ਆ ਖੜ ਜਾ ਇੱਕ ਮਿੰਟ ਬਾਈ।
ਚੱਲ ਕੋਈ ਨਹੀਂ, ਬਸ ਡਨ ਆ। ਬਸ ਠੀਕ ਹੈ ਮੁੰਡਿਓ, ਉੱਪਰ ਚੱਲੇ ਨੇ ਸਾਡੇ। ਤੇ ਸਾਡੇ ਭਾਈ ਨੂੰ ਮੁਬਾਰਕਾਂ ਬਹੁਤ ਬਹੁਤ ਹਨਾ। ਅੰਕਲ ਜੀ ਆਉਂਦੇ ਨੇ ਸਾਡੇ, ਅੰਕਲ ਜੀ, ਅੰਕਲ ਜੀ ਮੁਬਾਰਕਾਂ ਬਹੁਤ ਬਹੁਤ ਤੁਹਾਨੂੰ।
ਮੈਨੂੰ ਐਂ ਲੱਗਦਾ ਵੀ ਤੁਸੀਂ ਅੰਦਰ ਅੰਦਰ ਨੱਚ
ਹਾਂਜੀ। ਆਮੜੇ, ਆਮੜੇ, ਆਮੜੇ।
ਆਮੜੇ, ਉਹ ਮੈਨੂੰ ਤਾਂ
ਜੀ ਪਾੜ ਦੋ ਭੈਣ ਚੋਦ।
ਓਏ ਨਾ ਯਾਰ, ਉਹ ਖੇਤ 'ਚ ਮੈਂ ਪਤਾ ਸਵੇਰ ਦਾ ਜਮੀ ਨਹੀਂ ਗਿਆ ਘਰੇ।
ਹਾਂ ਜੀ ਮਿੱਤਰੋ, ਘਰੇ ਚੱਲੇ ਆ। ਉਹ ਸਾਡੇ ਉਹ ਬੈਠੇ ਨੇ ਉੱਪਰ। ਸਤਿ ਸ੍ਰੀ ਅਕਾਲ ਜੀ ਬਾਮਣ ਜੀ, ਘਰੇ ਚੱਲੇ ਆ, ਸਵੇਰੇ ਆਵਾਂਗੇ ਹੁਣ ਸਵੇਰੇ। ਹੁਣ ਅਸੀਂ ਘਰੇ ਜਾਂਦੇ ਆ। ਹੈਂ।
ਓਕੇ ਸਰ, ਧੰਨਵਾਦ ਜੀ।
ਮੂੰਹ ਚੈੱਕ, ਫੇਸ
ਚੈੱਕ ਕਰ ਤੂੰ ਗੱਭਰੂ ਦਾ ਫੇਸ ਚੈੱਕ ਕਰ। ਠੀਕ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਬੁਲਾਓ। ਹਾਂਜੀ, ਤੇ ਦੋ ਦਿਨ ਆਪਾਂ ਵਿਆਹ 'ਚ ਸੀਗੇ ਨਾ, ਕੱਲ੍ਹ ਵੀ ਸੀ, ਪਰਸੋਂ ਵੀ। ਤੇ ਬਾਕੀ ਆਪਣਾ ਹੇਮਕੁੰਟ ਸਾਹਿਬ ਜਾਣ ਦਾ ਜਿਹੜਾ ਸੀਗਾ ਪਲਾਨ, ਉਹ ਫਿਲਹਾਲ cancel ਹੋ ਚੁੱਕਿਆ। Cancel ਨਹੀਂ ਹੋਇਆ, cancel ਨਾ ਮੰਨੋ ਵੀ ਡਿਲੇ ਹੋਇਆ 4 ਕੁ ਦਿਨ, 4-5 ਦਿਨ ਹੱਦ।
ਵੀ ਬਾਕੀ ਜਾ ਵੀ ਸਕਦੇ ਆ 11 ਜਾਂ 12 ਨੂੰ, ਹੋ ਸਕਦਾ 15-16 ਨੂੰ ਜਾ ਜਾਈਏ, ਹਨਾ। ਆਪਣੇ ਲਵਲੀ ਦਾ ਡੈਡੀ ਢਿੱਲਾ ਸੀਗਾ, ਐਡਮਿਟ ਨੇ ਉਹ। ਲਵਲੀ ਨੂੰ ਲੈ ਕੇ ਜਾਣਾ ਹੀ ਜਾਣਾ ਯਾਰ, ਉਹਦਾ ਪਿਛਲੇ ਸਾਲ ਵੀ ਨਹੀਂ ਰਹਿ ਗਿਆ ਵਿਚਾਰੇ ਦਾ। ਕੋਈ ਗੱਲ ਨਹੀਂ, ਮੈਂ ਕਿਹਾ ਡਿਲੇ ਕਰ ਲੈਂਦੇ ਆ, ਬਾਪੂ ਜਦੋਂ ਘਰੇ ਆ ਗਿਆ, ਠੀਕ ਹੋ ਗਏ, ਉਦੋਂ ਬਾਅਦ ਚੱਲਾਂਗੇ। ਬਾਕੀ ਵਲੌਗ ਇੱਥੇ ਹੀ ਐਂਡ ਕਰਦੇ ਆ। ਰਾਤੀ ਵੀ ਲੇਟ ਹੋ ਗਏ, ਪਰਸੋਂ ਵੀ ਲੇਟ ਹੋ ਗਏ। ਲਾਈਕ, ਸ਼ੇਅਰ, ਕਮੈਂਟ ਸਾਰੇ ਮੇਰੇ ਭਰਾ ਜ਼ਰੂਰ ਕਰ ਦਿਆ ਕਰੋ, ਹਨਾ। ਜਿਹੜੇ ਵੀਡੀਓ ਦੇਖਦੇ ਹੁੰਦੇ ਨੇਗੇ, ਸਬਸਕ੍ਰਾਈਬ ਕਰ ਦਿਆ ਕਰੋ। ਤੇ ਬਾਕੀ ਹੇਮਕੁੰਟ ਸਾਹਿਬ ਜਾਵਾਂਗੇ ਤੇ ਤੁਸੀਂ ਦੇਖਿਓ, ਡੇਲੀ ਵਲੌਗ ਆਇਆ ਕਰਨਗੇ ਆਪਣੇ, ਦਿਖਾਵਾਂਗੇ ਤੁਹਾਨੂੰ ਸਾਰਾ ਐਨ ਰਸਤੇ 'ਚ। ਚੌੜਾਂ ਨਹੀਂ ਕਰਨੀਆਂ, ਪਰ ਉਹ ਵਲੌਗਾਂ 'ਚ, ਚਲ ਆਹ ਵਲੌਗਾਂ 'ਚ ਤੁਹਾਨੂੰ ਚੌੜ ਦਿਖ ਜਾਂਦੀ ਹੈ ਸਾਡੀ, ਹਨਾ। ਗੁਰੂ ਘਰ ਜਾ ਕੇ ਆਪਾਂ ਚੌੜ ਨਹੀਂ ਕਰਦੇ। ਪਹਿਲੇ ਦਿਨ ਹੋ ਸਕਦੀ ਹੈਗੀ ਹਾਸੀ ਖੇਡੀ, ਜਿੱਦਣ ਰਸਤੇ 'ਚ ਜਾਵਾਂਗੇ ਗੱਡੀ 'ਚ ਆਪਾਂ, ਪਰ ਜਿੱਦਾਂ ਪੈਦਲ ਯਾਤਰਾ ਕਰਾਂਗੇ ਗੁਰੂ ਘਰ ਦੀ, ਉਦਾਂ ਹੀ ਨਹੀਂ ਚੌੜ ਚੂੜ, ਉਦਾਂ ਹੀ ਸਾਰਾ ਐਨ ਤੁਹਾਨੂੰ ਪ੍ਰੋਪਰ ਦਿਖਾਵਾਂਗੇ ਰਸਤਾ। ਚਲੋ ਮਿਲਦੇ ਆ ਬਾਕੀ ਅਗਲੇ ਵਲੌਗ 'ਚ। ਧੰਨਵਾਦ।